ਸਰ ਜੀ, ਇਹ ਦੋ ਲੜਕੇ ਅੰਦਰ ਵੜੇ ਆ। ਇਹ ਪਹਿਲੇ ਕਸਟਮਰ ਟਾਈਪ ਹੀ ਹੋਣਗੇ, ਮੈਨੂੰ ਬੰਦਾ ਨਹੀਂ ਕਹਿ ਸਕਦਾ। ਪਹਿਲੇ ਤਾਂ ਇੱਧਰ ਘੁੰਮਦੇ ਰਹੇ, ਫਿਰ ਪਿੱਛੇ ਸਨੈਕਸ ਵੱਲ ਗਏ, ਫਿਰ ਇੱਧਰ ਆਏ ਆ। ਫਿਰ ਇਹਨਾਂ ਨੇ ਇੱਕ ਨਿਊਟੈਲਾ ਦੀ ਬੋਤਲ ਚੱਕੀ ਜਿਹੜੀ ਹੈਗੀ 850 ਦੀ।
ਅੱਛਾ ਜੀ।
ਠੀਕ ਹੈ ਜੀ, ਉਹਨੂੰ ਦੇਖਦੇ ਰਹੇ ਆ। ਫਿਰ ਇਹਨਾਂ ਨੇ ਜੇਬ 'ਚ ਆਪਣੀ ਸ਼ਰਟ ਉੱਪਰ ਚੱਕੀ ਤੇ ਉਹਨੇ ਲੁਕਾ ਲਈ। ਉਸ ਤੋਂ ਬਾਅਦ ਦੇਖ ਕੇ ਨਹੀਂ ਬਾਹਰ ਨਿਕਲਣ ਲੱਗੇ ਤੇ ਮੇਰੀ ਨਿਗਾਹ ਪਈ ਸੀਗੀ, ਮੈਂ ਇਹਨਾਂ ਨੂੰ ਫੜ ਲਿਆ ਜੀ।
ਅੱਛਾ ਜੀ।
ਮੈਂ ਇਹਨਾਂ ਨੂੰ ਫੜਿਆ ਤੇ ਮੈਨੂੰ ਪੁੱਛਿਆ, ਤੁਸੀਂ ਕੀ ਚੱਕਿਆ?
ਜੀ।
ਕਹਿੰਦੇ ਜੀ ਕੁਛ ਨਹੀਂ ਚੱਕਿਆ ਸੀ। ਮੈਂ ਕਿਹਾ ਜੀ ਸ਼ਰਟ ਉੱਪਰ ਚੱਕੋ ਆਪਣੀ। ਕਹਿੰਦੇ ਨਹੀਂ ਚੱਕਣੀ। ਮੈਂ ਕਿਉਂ? ਕਹਿੰਦੇ ਮੈਂ ਬਾਹਰੋਂ ਲੈ ਕੇ ਆਇਆ। ਮੈਂ ਕਿਹਾ ਮੇਰੇ ਕੋਲ ਵੀਡੀਓ ਹੈਗੀ, ਤੁਸੀਂ ਚੱਕੀ ਹੈ, ਝੂਠ ਨਾ ਬੋਲੋ। ਕਹਿੰਦੇ ਜੀ ਨਹੀਂ, ਅਸੀਂ ਬਾਹਰੋਂ ਲੈ ਕੇ ਆਏ।
ਜੀ।
ਮੈਂ ਕਿਹਾ ਦਿਖਾਓ ਕਿੱਥੇ ਤੁਹਾਡੇ ਕੋਲ ਹੈ? ਕਹਿੰਦੇ ਨਹੀਂ। ਫਿਰ ਇਹਨਾਂ ਨੂੰ ਲੜਕਿਆਂ ਨੇ ਪਕੜ ਲਿਆ। ਫਿਰ ਇਹਨਾਂ ਨੇ ਸੱਚ ਬੋਲਿਆ ਜੀ ਅਸੀਂ ਗਲਤੀ ਕੀਤੀ ਹੈ, ਚੋਰੀ ਕੀਤੀ ਹੈ।
ਇਹ ਅੱਛਾ, ਅੱਗੇ ਵੀ ਆਏ, ਇਹ ਕਦੀ ਆਏ?
ਭਾਈ ਇਹ ਪਿਛਲੇ ਹਫਤੇ ਵੀ ਹੋਇਆ ਹੈ ਤਾਂ ਸਾਨੂੰ ਇੱਥੋਂ ਸਮਾਨ ਚੱਕਣਾ ਵੀ ਪਿਆ ਆਪਣਾ ਤਾਂ ਕਿ ਸਾਡੀ ਨਿਗਾਹ ਪੈਂਦੀ ਰਹੇ।
ਜੀ। ਜੀ।
ਅੱਜ ਇਹ ਆਏ ਆ ਦੁਬਾਰਾ, ਇਹਨਾਂ ਨੇ ਫਿਰ ਇਹੀ ਕੀਤਾ।
ਇੱਦਾਂ ਦੇ ਇਹੀ ਆਏ ਜਾਂ ਹੋਰ ਵੀ ਸੀ ਇਹਨਾਂ?
ਮੇ ਵੀ ਇਹੀ ਹੋ ਸਕਦੇ ਆ।
ਜੀ।
ਇਹਨਾਂ ਹੁਣੇ ਤਿੰਨ ਲੜਕੇ ਸੀਗੇ ਮੇ ਵੀ, ਦੋ ਤਾਂ ਅਸੀਂ ਦੇਖ ਲਏ ਹੁਣ ਮੇ ਵੀ।
ਅੱਛਾ ਜੀ। ਤੇ ਇਸ ਬਾਰੇ ਗੱਲਬਾਤ ਹੋਈ ਇਹਨਾਂ ਨਾਲ, ਕਿਉਂ ਚੱਕਿਆ, ਕੋਈ ਪਤਾ?
ਕਹਿੰਦੇ ਜੀ ਪੈਸੇ ਨਹੀਂ ਸੀਗੇ ਜੀ, ਅਸੀਂ ਲੈ ਚੱਕ ਲਏ ਆ। ਅਸੀਂ ਇਹਨਾਂ ਕਿਹਾ ਤੁਸੀਂ ਚੱਕਿਆ ਕਿਉਂ ਹੈ, ਇਹ ਚੋਰੀ ਹੈਗੀ ਹੈ।
ਅੱਛਾ ਜੀ। ਜੀ।
ਠੀਕ ਹੈ ਨਾ, ਚੋਰੀ ਤਾਂ ਚੋਰੀ ਹੋ ਗਈ।
ਪੁਲਿਸ ਆ ਗਈ ਮੌਕੇ ਤੇ?
ਪੁਲਿਸ ਆਈ ਭਾਜੀ, ਹੁਣ ਉਹ ਪੁੱਛਗਿੱਛ ਕਰ ਰਹੇ ਆ।
ਠੀਕ। ਜੀ।
ਮੇਰਾ ਭਾਈ ਚੰਦਰ ਕੁਮਾਰ।
ਕਿੱਥੇ ਰਹਿਣ ਵਾਲਾ?
ਮੈਂ ਭਾਈ ਆਪਣੇ ਤਾਜ ਨਗਰ ਰਹਿੰਦਾ ਜੀ।
ਕੀ ਗੱਲ, ਤੁਸੀਂ ਕਿਹੜੀ ਸੀਸੀਟੀਵੀ ਦੇ ਵਿੱਚ ਫੁਟੇਜ ਦੇ ਵਿੱਚ ਦਿਖਾ ਰਹੇ ਹੋ ਕਿ ਛੋਟੀ ਜਿਹੀ ਚੀਜ਼ ਕਿਹੜੀ ਹੈ ਤੁਸੀਂ ਚੋਰੀ ਕਰਕੇ ਲੈ ਕੇ ਜਾ ਰਹੇ ਹੋ? ਕਿਉਂ, ਕਾਰਨ ਕੀ?
ਭਾਈ ਛੋਟੇ ਜਿਹੇ ਨਾ ਬ੍ਰਦਰ ਦੇ ਮੁੰਡੇ ਦਾ ਜਨਮ ਦਿਨ ਸੀਗਾ ਅਤੇ ਮੇਰੇ ਕੋਲ ਪੈਸੇ ਨਹੀਂ ਸੀਗੇ ਅਤੇ ਮੈਂ ਮਾੜਾ ਜਿਹਾ ਮੇਰੇ ਤੋਂ ਗਲਤੀ ਨਾਲ ਸ਼ੱਕ ਹੋ ਗਿਆ।
ਅੱਛਾ ਜੀ। ਨਹੀਂ, ਇਹ ਬਰਥਡੇ ਸੀ ਕੀ ਬਰਥਡੇ ਦੇ ਗਿਫਟ ਚੋਰੀ ਦਾ ਬਰਥਡੇ ਗਿਫਟ ਦੇਣਾ ਹੁੰਦਾ? ਅੱਧਾ ਘੰਟਾ ਤੁਸੀਂ ਦੁਕਾਨ ਦੇ ਅੰਦਰ ਘੁੰਮਦੇ ਰਹੇ ਹੋ, ਫਿਰ ਇੱਕੋ ਚੀਜ਼ ਨੂੰ ਤੁਸੀਂ ਹੱਥ ਪਾਇਆ, ਉਹ ਵੀ ਸੀਸੀਟੀਵੀ ਦੇ ਫੁਟੇਜ ਦੇ ਵਿੱਚ ਆਉਂਦੇ ਆ। ਕੀ ਇਹ ਚੋਰੀ ਨਹੀਂ ਹੈ?
ਗਲਤੀ ਹੋ ਗਈ, ਮੰਨਦੇ ਭਾਈ, ਗਲਤੀ ਹੋ ਗਈ।
ਮਾਮਲਾ ਤਾਂ ਫੋਨ ਤੇ ਫੋਨ ਤੇ ਆਇਆ, ਕਹਿੰਦੇ ਤੇ ਚੋਰ ਫੜਿਆ ਸੀ, ਪੁੱਛ ਕੇ ਜੀ ਇਹਨਾਂ ਨੇ ਡੱਬਾ ਚੋਰੀ ਕੀਤਾ।
ਅੱਛਾ ਜੀ।
ਇਹ ਮੰਨਦੇ ਕਹਿੰਦੇ, ਬਾਕੀ ਆਪਣੇ ਡਿਊਟੀ ਅਫਸਰ ਬੁਲਾ ਲਿਆ, ਥਾਣੇ ਲੈ ਕੇ ਜਾ ਰਹੇ ਆ, ਬਾਕੀ ਕਾਰਵਾਈ।
ਜੀ। ਜੀ, ਇਹ ਪਤਾ ਲੱਗਿਆ ਕੀ ਚੋਰੀ ਕੀਤਾ ਹੈਗਾ ਇਹਨਾਂ ਨੇ?
ਇਹ ਨਾ ਕਹਿੰਦੇ ਆ ਡੱਬਾ ਜਿਹਾ ਉਹ ਪਤਾ ਨਹੀਂ ਕੀ ਉਹ ਤੇ ਨਿਊਟਰੇਲਾ ਚਾਕਲੇਟ, ਚਾਕਲੇਟ ਵਾਲਾ ਹੈਗਾ ਡੱਬਾ।
ਅੱਛਾ।
ਹਾਂਜੀ, ਬਾਕੀ ਵਾਈਫਾਈ ਕਰਦੇ ਜਾ ਕੇ ਬਾਕੀ ਥਾਣੇ।
ਸਿਰਫ ਹੋ ਸੀਸੀਟੀਵੀ ਫੁਟੇਜ ਦੇਖੀ ਇਹਨਾਂ ਦੀ?
ਹਾਂਜੀ, ਮੈਂ ਨਹੀਂ ਦੇਖੀ, ਉਹ ਦੂਜੇ ਮੁੰਡੇ ਨੇ ਦੇਖੀ।
ਸੀਸੀਟੀਵੀ ਫੁਟੇਜ ਦੇਖੀ? ਠੀਕ।